ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਉਮੀਦ ਕਰਦੇ ਆ ਪ੍ਰਮਾਤਮਾ ਦੀ ਮਿਹਰ ਨਾਲ ਸਾਰੇ ਠੀਕ ਠਾਕ ਹੋਵੋਗੇ। ਤੇ ਇਹ ਵਾਹਣ ਆਪਾਂ ਤੁਸੀਂ ਦੇਖ ਹੀ ਲਿਆ ਵੀਡੀਓ 'ਚ, ਇਹ ਸੁਪਰ ਸੀਡਰ ਮਾਰ ਕੇ ਤੇ ਰੌਣੀ ਕੀਤਾ ਸੀਗਾ। ਤੇ ਰੌਣੀ ਕਰਨ ਤੋਂ ਬਾਅਦ ਹੁਣ ਮੈਨੂੰ ਤਰੀਕ ਤਾਂ ਪੂਰੀ ਯਾਦ ਨਹੀਂ ਚੰਗੀ ਤਰ੍ਹਾਂ ਕਦੋਂ ਕੀਤਾ ਸੀਗਾ, ਤੇ ਪਰ ਕਾਫੀ ਦਿਨ ਮੇਰੇ ਖਿਆਲ ਦੇ ਵਿੱਚ ਮਹੀਨੇ ਦੇ ਲਗਭਗ ਵਾਂਗੂ ਹੀ ਜਿਵੇਂ ਸ਼ਾਇਦ, ਨਹੀਂ 20 ਦਿਨ ਤਾਂ ਲਾਜ਼ਮੀ ਲੰਘ ਗਏ ਆ ਨਾ। ਤੇ ਵਾਹਣ ਵਿੱਚੋਂ ਧੁੰਦਾਂ ਪੈਣ ਲੱਗ ਪਈਆਂ, ਮੌਸਮ ਥੋੜ੍ਹਾ ਜਿਹਾ ਹੋ ਗਿਆ ਸੀ ਉਹੋ ਜਿਹਾ ਤੇ ਸੁੱਕ ਹੀ ਨਹੀਂ ਰਿਹਾ ਸੀਗਾ। ਹਾਲੇ ਵੀ ਆਵੇ ਨਾ, ਯਾਨੀ ਕਿ ਗਿੱਲਾ ਪਿਆ ਏ। ਤੇ ਹੁਣ ਆਪਾਂ ਇਹਦੇ 'ਚ ਲਾਉਣੇ ਆ ਤਵੀਆਂ ਦੀ ਦੂਰ। ਤਵੀਆਂ ਦੀ ਦੂਰ ਲਾ ਕੇ ਰਾਤ ਨੂੰ ਤਾਂ ਇਹ ਦਿਸਣਾ ਨਹੀਂ, ਤੇ ਫਿਰ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ ਬਣਿਆ ਇਹ। ਤੇ ਫੇਰ ਆਪਾਂ ਕੱਲ੍ਹ ਨੂੰ ਕਰ ਦੇਣੀ ਆ ਬਿਜਾਈ। ਬਹੁਤ ਲੇਟ ਹੋ ਗਏ ਆ ਪਹਿਲਾਂ ਹੀ, ਕਿਉਂਕਿ ਸੁਪਰ ਸੀਡਰ ਦਾ ਕੰਮ ਸੀਗਾ ਆਪਣਾ। ਤੇ ਕੱਲ੍ਹ ਨੂੰ ਬਸ ਇੱਕ ਘਰ ਦਾ ਰਹਿ ਗਿਆ ਏ ਅੱਧਾ ਕਿੱਲਾ ਥਾਂ, ਉਹ ਬੀਜ ਕੇ ਤੇ ਕੱਲ੍ਹ ਨੂੰ ਫਿਰ ਆਪਦਾ ਹੀ ਬੀਜਣਾ। ਤੇ ਕੱਲ੍ਹ ਨੂੰ ਕਰ ਦੇਣੀਆਂ ਸਮਾਪਤੀਆਂ। ਤੇ ਨਾਲੇ ਕੱਲ੍ਹ ਨੂੰ ਤਵੀਆਂ ਦਿਖਾਵਾਂਗੇ ਦਿਨੇ ਤੁਹਾਨੂੰ ਕੀ ਮਾਹੌਲ ਆ, ਤੇ ਨਾਲੇ ਫਿਰ ਸੁਪਰ ਸੀਡਰ ਨਾਲ ਬਿਜਾਈ ਦਿਖਾਵਾਂਗੇ ਇੱਥੇ ਕਿਵੇਂ ਦਾ ਵਾਹਣ ਬਣਦਾ। ਠੀਕ ਆ ਮਿੱਤਰੋ, ਮੈਂ ਕਰਾਂ ਤਵੀਆਂ ਸਟਾਰਟ ਤੇ ਬਾਕੀ ਕੱਲ੍ਹ ਨੂੰ ਫਿਰ ਦਿਖਾਵਾਂਗੇ ਮਾਹੌਲ ਤੁਹਾਨੂੰ।
ਹਾਂਜੀ ਮਿੱਤਰੋ, ਕੀ ਹਾਲ ਚਾਲ? ਤੇ ਤਵੀਆਂ ਦਿੱਤੀਆਂ ਸੀ ਆਪਾਂ ਮਾਰ, ਤਵੀਆਂ ਦੀ ਦੋਹਰ ਲਾਤੀ ਸੀਗੀ ਤੇ ਦੋਹਰ ਲਾਉਣ ਤੋਂ ਬਾਅਦ ਇਹੋ ਜਿਹਾ ਬਣ ਗਿਆ ਵਾਹਣ। ਤੇ ਆਹ ਵਿੱਚ ਜਿਹੜੇ ਕਈ ਵਾਰੀ ਬਾਹਲੀਆਂ ਢੇਰੀਆਂ ਸੀ ਪਰਾਲੀ ਦੀਆਂ ਹਨਾ, ਉਹ ਨਹੀਂ ਦੂਜਾ ਗਲੀਆਂ ਗੁਲੀਆਂ ਪਾਣੀ ਨਾਲ, ਰੌਣੀ ਨਾਲ, ਕਿਉਂਕਿ ਨੱਪੀਆਂ ਨਹੀਂ ਗਈਆਂ ਸੀ ਪੂਰੀਆਂ ਥੱਲੇ। ਤੇ ਕੁੱਲ ਮਿਲਾ ਕੇ ਪਰਾਲੀ ਦਾ ਹੱਲ ਅਜੇ ਨਾ ਪ੍ਰੋਪਰ ਹੈਗਾ ਨਹੀਂ ਜੇ ਕਹੀਏ ਆਪਾਂ। ਹੁਣ ਸੁਪਰ ਸੀਡਰ ਮਾਰ ਕੇ ਤੇ ਉੱਤੋਂ ਰੌਣੀ ਕਰਤਾ ਸੀ ਵਾਹਣ, ਐਨ ਪੂਰਾ ਡਬੋਤਾ ਸੀ, ਫੁੱਲ ਭਰਤਾ ਸੀਗਾ। ਤੇ ਉਸ ਚੱਕਰ 'ਚ ਕਣਕ ਵੀ ਮੈਨੂੰ ਲੱਗਦਾ ਸਾਰੇ ਪਿੰਡ ਨੇ ਬੀਜ ਲਈ ਤੇ ਸਭ ਤੋਂ ਲਾਸਟ ਮੈਂ ਬੀਜਣ ਲੱਗਾ। ਤੇ ਇੱਕ ਤਾਂ ਵਾਹਣ ਬੱਤਰ ਬਹੁਤ ਔਖਾ ਆ, ਆਹ ਵੀ ਤਵੀਆਂ ਮਾਰੀਆਂ ਕਰਕੇ ਆ ਹੁਣ ਮਾੜਾ ਜਿਹਾ ਉੱਤੋਂ ਸੁੱਕਾ ਲੱਗਦਾ, ਥੱਲੇ ਹਜੇ ਵੀ ਗਿੱਲਾ ਹੀ ਆ ਪੂਰਾ। ਤੇ ਬਾਕੀ ਆ ਫੇਰ ਵੀ ਢੇਰੀਆਂ ਜਿਹੜੀਆਂ ਹੁਣ ਥੋੜ੍ਹੀਆਂ ਜਿਹੀਆਂ ਇਕੱਠੀਆਂ ਕਰਕੇ ਫਿਰ ਉਹਨਾਂ ਨੂੰ ਉੱਤੇ ਕਿਹਾ ਚੱਲ ਅੱਗ ਉੱਗ ਲਾ ਕੇ ਦੇਖ ਲਈਏ, ਤੇ ਪਰ ਅੱਗ ਨਾਲ ਵੀ ਨਹੀਂ ਪੂਰੀਆਂ ਸੜੀਆਂ, ਇਹ ਪਰਾਲੀ ਗਿੱਲੀ ਸੀ। ਤੇ ਜਵਾਕ ਲਿਆਂਦੇ ਨਾਲ, ਉਹਨਾਂ ਨੂੰ ਕਿਹਾ ਫਿਰ ਤੰਗਲੀ ਨਾਲ ਇਹਨਾਂ ਦਾ ਤੀਲਾ ਤੀਲਾ ਜਿਹਾ ਕਰੋ, ਚੱਲ ਜੇ ਫੇਰ ਥੱਲੇ ਨੱਪੀ ਨੁੱਪੀ ਜਾਊ ਆਪੇ ਮਾੜੀ ਮੋਟ ਜਿਹੜੀ ਹੈਗੀ ਆ। ਤੇ ਬਾਕੀ ਕਰਦੇ ਆਂ ਬਿਜਾਈ ਸ਼ੁਰੂ, ਤੇ ਫੇਰ ਬਿਜਾਈ ਕਰਕੇ ਤੇ ਫੇਰ ਦਿਖਾਉਣੇ ਤੁਹਾਨੂੰ ਆਪਾਂ ਕਿਵੇਂ ਦਾ ਬਣਦਾ ਵਾਹਣ, ਕਿੰਨੀ ਕੁ ਸਫਾਈ ਆਉਂਦੀ ਆ। ਵੈਸੇ ਸੁਪਰ ਸੀਡਰ ਦੀਆਂ ਰੰਬੀਆਂ ਵੀ ਬਿਲਕੁਲ ਹੀ ਗਈਆਂ, ਜਵਾਬ ਦੇਈ ਖੜੀਆਂ ਜਮਾਂ ਹੀ। ਇੰਨਾ ਇੱਥੇ ਚਲੋ ਪਰਾਲੀ ਹੈ ਨਹੀਂ ਗੀ ਜ਼ਿਆਦਾ ਤੇ ਦੇ ਜਾਣਗੀਆਂ ਕੰਮ, ਨਾ ਵੀ ਦੇਣਗੀਆਂ ਬੀਜਣੀ ਪੈਣੀ ਆ, ਕਿਉਂਕਿ ਆਪਦੇ ਹੁਣ ਇਹ ਦੋਵਾਂ ਕਿੱਲਿਆਂ ਦੀ ਖਾਤਰ ਹੁਣ ਰੰਬੀਆਂ ਤੇ 10,000 ਤਾਂ ਲਾਇਆ ਨਹੀਂ ਜਾਣਾ। ਤੇ ਬਾਕੀ ਚਲੋ ਠੀਕ ਆ ਜੀ, ਕਰਦੇ ਆ ਸ਼ੁਰੂ ਕੰਮ ਫਿਰ।
ਕੀ? ਐਡੀ ਛੇਤੀ ਕਿਵੇਂ ਮੁੱਕ ਚੱਲੀ ਆ? ਖੜ ਜਾ, ਵੇਹਨੇ ਆ। ਲਾਟੂ ਸਿੰਘ ਜੀ ਪਹੁੰਚ ਚੁੱਕੇ ਆ ਚਾਹ ਤੇ ਪਾਣੀ ਲੈ ਕੇ। ਚਾਹ ਤੇ ਪਾਣੀ ਆ। ਆ ਜਾ, ਲੈ ਆ, ਲੈ ਆ। ਤੇਰਾ ਚਾਹ ਨੂੰ ਜੀ ਕਰਦਾ ਸੀ ਕਿੰਨਾ ਕੁ?
ਭੁੱਖ ਲੱਗੀ ਆ।
ਚੱਲ ਕੋਈ ਨਹੀਂ, ਅੱਜ ਕਣਕ ਬਿਜਾਈ ਆ ਨਾ, ਅੱਜ ਫਿਰ ਤੁਹਾਨੂੰ ਬਰਗਰ ਖਵਾ ਦਿਆਂਗੇ ਇੱਕ, ਤੁਹਾਨੂੰ ਜ਼ਹਿਰ ਖਵਾ ਦਿਆਂਗੇ ਅੱਜ। ਅੱਛਾ, ਆ ਜਾ ਵੀ ਆ ਜਾ ਲਾਟੂ ਸਿਆਂ, ਆ ਜਾ। ਕੀ ਕੀ ਲੈ ਆਇਆ ਫਿਰ, ਪਾਣੀ ਤੇ ਚਾਹ? ਹੈਂ? ਹੁਣ ਪਹਿਲਾਂ ਪੀ ਲਈਏ ਫਿਰ। ਲਿਆ ਵੀ ਮਿੱਤਰਾ, ਆ ਜਾ। ਪੜ੍ਹ ਪੁੜ੍ਹ ਆਇਆ ਚਾਰ ਅੱਖਰ ਕਿ ਨਹੀਂ?
ਪੜ੍ਹ ਕੇ ਆਇਆ।
ਕਿਹੜੀ ਕੀ ਚੀਜ਼ ਆ?
ਆਹ ਵਾਲੀ।
ਕਿਹੜੀ? ਇਹ ਰੂਲਾ ਹੁੰਦਾ, ਰੂਲਾ।
ਅੱਛਾ, ਇਹ ਪੱਧਰਾ ਕਰਦਾ।
ਹਾਂ। ਪਾ ਸੀਰਤ, ਲਿਆ ਪਾਣੀ ਪਿਆ ਘੁੱਟ ਤੇ ਪਾ ਚਾਹ, ਖਿੱਚੀਏ ਫਿਰ।
ਆ ਫੜੀਂ ਆ ਫਿਰ। ਮੇਰੇ ਵਾਸਤੇ ਵੀ ਗਲਾਸ ਭੇਜਿਆ ਚਾਹ ਦਾ।
ਅਹੇ, ਤੇ ਤੂੰ ਘਰੋਂ ਆਇਆ ਸੀ, ਘਰੋਂ ਪੀ ਆਉਂਦਾ।
ਗਲਾਸ ਤਾਂ ਦੋ। ਪਾਣੀ ਦੇ ਇੱਧਰ ਮੈਨੂੰ ਵੀ। ਗਲਾਸ ਦੋ ਹੀ ਆ।
ਪਾਣੀ ਐ ਤੇ ਡੋਲ੍ਹਣੇ ਚ।
ਆਹੋ। ਲਿਆ ਕਰਾਂ, ਪਾਣੀ ਪਿਆ ਕਰਾਂ। ਆਏ। ਇੱਧਰ ਚਾਚੇ ਸਹੁੰ ਦੀ ਕਣਕ ਦਾ ਪਾਣੀ ਲਾਉਣ ਵਾਲੀ ਵੀ ਹੋਈ ਪਈ ਆ ਤੇ ਆਪਾਂ ਬੀਜਦੇ ਫਿਰਦੇ ਆਂ ਜੇ, ਵੇਖ ਲਾ ਕੰਮ ਆਪਣੇ ਹੈ। ਕਿਉਂ ਲਾਟੂ ਸਿਆਂ?
ਉਹ ਕੌਣ ਆ?
ਉਹ ਕੌਣ ਆ?
ਗੁਰਲਾਬ ਚਾਚਾ।
ਗੁਰਲਾਬ ਚਾਚੇ ਕੀ ਕਣਕ ਇਹ?
ਪਤਾ ਨਹੀਂ ਕਿਹਦੀ ਆ।
ਹਾਂ, ਬਿੱਲੂ ਬਾਪੂ ਕੀ ਆ।
ਬਿੱਲੂ ਬਾਪੂ ਕੀ। ਮੈਨੂੰ ਦੇ ਦੇ ਪਾਪਾ। ਇਹ ਤਾਂ ਨਹੀਂ ਮੈਨੂੰ ਵੀ।
ਕੀ ਗੱਲ, ਤੈਨੂੰ ਰਾਹ ਚ ਆਉਂਦੇ ਨੂੰ ਤੇਹ ਲੱਗ ਗਈ ਆ ਇਹ?
ਹਾਂ, ਮੈਂ ਤਾਂ ਪਾਣੀ ਵੀ ਨਹੀਂ ਪੀਤਾ। ਚਲੋ ਕੰਮ ਕਰਦੇ ਉਦੋਂ ਇੱਕ ਵਾਰੀ ਪੀਤਾ ਬਸ। ਸੁਬਹ ਦਾ ਇੱਕ ਗਲਾਸ ਵੀ ਨਹੀਂ ਪੀਤਾ ਪਾਣੀ ਦਾ, ਮਤਲਬ ਕਿ ਇੱਕ ਹੀ ਪੀਤਾ।
ਹਾਲ ਵੇਖ ਲੈ ਕੀ ਕੀਤਾ ਉਹਦਾ ਮਾੜਾ ਜਿਹਾ ਕੱਪੜਿਆਂ ਕੁੱਪੜਿਆਂ ਦਾ। ਲਿਆ ਸੀਰਤ, ਪਾ ਮਿੰਟੋ ਮਿੰਟੀ ਚਾਹ।
ਪਾਣੀ ਨਹੀਂ ਪੀਣਾ ਹੋਰ?
ਨਾ ਨਾ, ਬਸ ਕਿ ਹੁਣ ਪਾਣੀ ਪੀ ਜਾਣਾ ਦਾ।
ਇਹਨੂੰ ਪੀ ਲੈਣ ਦੇ।
ਤੈਨੂੰ ਸੁਨੇਹਾ ਮਿਲ ਗਿਆ ਸੀ ਚਾਹ ਲੈ ਕੇ ਜਾਣੀ ਹੋਈ? ਕਿਹੜੀ ਆ ਸਲੇਡਾ?
ਮੈਂ ਇੱਕ ਕੰਮ ਕਰਕੇ ਆਇਆ।
ਕਿਹੜਾ?
ਇੱਕ ਹੀ ਹੋਣਾ ਹੋਮਵਰਕ ਦਾ, ਮੈਥ ਦਾ ਇੱਕ ਕੰਮ ਕਰ, ਕੱਲਾ ਮੈਥ ਦਾ ਹੀ ਕਰਕੇ ਆਇਆ? ਤੇ ਦੂਜੇ ਕਿਹਨੇ ਕਰਨੇ?
ਲਿਆ ਸੀਰਤ, ਚਾਹ ਪਾ ਦੇ। ਇਹਨੂੰ ਕਾਹਤੋਂ ਖੋਲ੍ਹੀ ਜਾਨੀ ਉੱਤੋਂ, ਦੱਸ?
ਮਾਸੀ ਕਹਿੰਦੀ ਹੁੰਦੀ ਖੋਲ੍ਹ ਕੇ ਪਾਇਆ ਕਰ।
ਪਾਇਆ ਕਰ ਖੋਲ੍ਹ ਕੇ। ਚੱਲ ਬਸ, ਬਸ, ਬਸ।
ਬਸ।
ਤੇ ਬਸ ਗਏ, ਹੋਰ ਹੁਣ ਨਹਾਉਣਾ ਜਾਣਾ ਦੱਸ।
ਹੋਰ ਕੋਈ ਨਹੀਂ, ਛੇਤੀ ਪੀ ਲੈ, ਤੇ ਮੈਂ ਵੀ ਪੀਣੀ ਆ। ਉਹ
ਕੋਈ ਨਹੀਂ, ਰੱਖ ਲਓ ਇੱਥੇ, ਜੇ ਨਾ ਠੰਡੀ ਹੋਈ ਤੇ ਸਮਾਪਤੀ ਤੋਂ ਬਾਅਦ ਪੀ ਲਾਂਗੇ।
ਮੈਂ ਤਾਂ ਤੱਤੀ ਪੀ ਲੈਨੀ ਆ, ਨਹੀਂ ਪੀਂਦਾ।
ਮੈਂ ਵੇਖਦਾ ਕਿੰਨਾ ਕੁ ਵੀ ਰਹਿ ਗਿਆ।
ਨਾ, ਉਹਦਾ ਤਾਂ ਖੁੱਲਣਾ ਹੀ ਨਹੀਂ ਇਹ।
ਨਹੀਂ ਖੁੱਲਣਾ ਕਿਉਂ ਨਹੀਂਗਾ? ਰੋਟੀਆਂ ਪਤਾ ਕਿੰਨੀਆਂ ਖਾਂਦਾ ਅਗਲਾ।
ਆਹ ਕਿੱਥੇ ਗਿਆ ਧਾਗਾ ਦਾ?
ਧਾਗਾ ਵੇ।
ਪਿੱਛੇ ਲਾਤਾ।
ਹੌਲੀ ਕਿਤੇ ਨੇ ਲਾਈਂ, ਸੁੱਟਣੀ ਨਾ ਵੀ, ਅੱਗੇ ਪੱਤਰੀ ਉਖੜੀ ਪਈ ਐ, ਇਧਰੋਂ ਖੇੜਤੀ। ਹੌਲੀ ਕਿਤੇ ਨੇ ਪਰੇ ਨੂੰ ਕਰ ਜਾਂ ਤਾਂ।
ਪਾਪਾ, ਇਹਨੂੰ ਕਾਹਤੋਂ ਲਾਤਾ?
ਇਹ ਇਧਰੋਂ ਲਾਹ ਲੂ ਦਿੱਤਾ ਕਿਸੇ ਨੇ।
ਆ ਵੇ, ਫਿਰ ਤੋਂ ਲੱਗ ਜਾਣਾ ਇਹ।
ਚੱਲ ਲੈ। ਸਲੱਗਾ ਉਹ ਉੱਥੇ ਥੱਲੇ ਲਾਉਣਾ ਸੀ ਬਿਲਕੁਲ, ਕਿ ਟੁੱਟ ਹੀ ਗਿਆ?
ਨਹੀਂ, ਟੁੱਟਿਆ।
ਨਹੀਂ, ਉਹ ਤਾਂ ਨੂੰ ਚੱਕੀ ਗਈ। ਐ ਡੁੱਲ ਜਾਣੀ ਆ।
ਇਹ ਇੱਥੇ ਚੱਲ ਛੱਡ ਹੁਣ, ਹੁਣ ਛੱਡ। ਛੱਡ ਪਰੇ ਨੂੰ ਹੌਲੀ ਹੌਲੀ।
ਹਾਏ।
ਛੱਡ, ਛੱਡ, ਛੱਡ। ਚੱਲ। ਛੱਡ ਦੇ।
ਪਾਪਾ, ਵਿੱਚ ਖਾਦ ਵੀ ਪਾਈ ਆ।
ਹਾਏ, ਆਪਾਂ ਤਾਂ ਮਲਾਈ ਵੀ ਨਹੀਂ।
ਓਏ, ਆਹ ਕੀ ਵਿੱਚ ਹੀ ਸੁੱਟਿਆ ਪਿਆ ਵਾ?
ਕਿਹੜਾ? ਇਹ ਪੇਚਕਸ ਆ, ਪਿਸਤੌਲ ਜੇ ਠੋਕਰਨ ਨੂੰ ਫੜਾਇਆ ਸੀ ਇਹਨੂੰ। ਬੰਦ ਬੁੰਦ ਹੋ ਜਾਂਦੇ ਕਈ ਵਾਰੀ। ਕਿਉਂ, ਤੱਤੀ ਲੱਗੀ ਐ? ਹੈਂ? ਮੈਨੂੰ ਵੀ ਲੱਗੀ ਆ, ਜੀਭ ਛਿੱਲੀ ਗਈ ਲੱਗਦਾ ਮੇਰੀ ਵੀ।
ਮੈਂ ਤਾਂ ਤੱਤੀ ਪੀ ਲੈਣੀ।
ਉੱਠ ਖੜੀ ਆ। ਤੇ ਤਬਕੀ ਜੀ ਕਾਹਤੋਂ ਹਰ ਪਹਿਲੀ ਘੁੱਟ ਨਾਲ?
ਉਹ ਮੈਨੂੰ ਪਤਾ ਨਹੀਂ ਸੀ ਨਾ ਇੰਨੀ ਤੱਤੀ ਆ।
ਹਾਂ। ਜਿੰਨੀ ਮਰਜ਼ੀ ਹੋਵੇ, ਜਦੋਂ ਤੱਤੀ ਪੀ ਲੈਨੀ ਆ ਫਿਰ ਜਿੰਨੀ ਮਰਜ਼ੀ ਹੋਵੇ।
ਪਾਪਾ, ਆਹ ਤਾਂ ਕਣਕ ਆ ਹਨਾ?
ਤੇ ਆਹੋ ਭਰਾਵਾ, ਮੈਨੂੰ ਕਿਹੜਾ ਹੋਰ ਝੋਨਾ ਦੀਂਹਦਾ ਤੈਨੂੰ ਦੱਸ ਇਹ।
ਬੀ ਆ ਇਹ ਬੀ।
ਮੈਨੂੰ ਪਤਾ ਤੇਰੇ ਨਾਲ ਵੱਧ।
ਕਣਕ ਦਾ ਬੀਜ।
ਆਹ ਤਾਂ ਕਣਕ ਦਾ ਬੀਜ ਆ।
ਹਾਂ।
ਜਿਹੜੇ ਟੁਕੜੇ ਵੱਡੇ ਉਹਨਾਂ ਨੂੰ ਵੀ ਤੋੜ ਦੂੰਗਾ ਮੈਂ।
ਆਹ ਸਾਰੀਆਂ ਆਹ ਪੋਰਾਂ ਫਰੋਲ, ਪਿਸਤੌਲ ਫਰੋਲ ਵਿੱਚ ਐਂ ਕਰਕੇ ਉਹ ਨਾ ਹੋਵੇ ਕਿਤੇ ਰੋੜੀ ਨਾ ਲੱਗੀ ਹੋਵੇ। ਚੱਲ ਆਹ ਵੇਖ ਲੈ ਕਿਉਂ।
ਆਵੇ ਲੈ।
ਚੱਲ ਫਰੋਲ ਕੱਲੀ ਕੱਲੀ।
ਆਵੇ।
ਫੇਰ ਇਹਨਾਂ ਨੂੰ ਫਰੋਲ ਕੱਲੀ ਕੱਲੀ ਪੋਰ ਫਰੋਲ।
ਪਾਪਾ ਪਰੇ ਹੋ ਤੂੰ।
ਸੀਰਤ ਮਗਰ ਆਉਂਦੀ ਨਾ ਆ ਦੂਜਾ ਸਾਰਿਆਂ ਦੇ ਵਿੱਚ ਤਵਿਆਂ ਦੇ ਵੇਖੀ ਜਾਇਆ ਕਰ ਵੀ ਬੀਜ ਡਿੱਗਦਾ, ਖਾਦ ਤੇ ਕਣਕ ਦੋਵੇਂ ਚੀਜ਼ਾਂ ਡਿੱਗੀ ਜਾਂਦੀਆਂ, ਠੀਕ ਆ ਨਾ? ਜੇ ਅਗਲੀ ਡਾਈ ਵਾਲੀ ਪੋਰ ਬੰਦ ਹੋਵੇ ਤੇ ਇੱਥੋਂ ਪਤਾ ਲੱਗ ਜਾਂਦਾ ਵੀ ਵਿੱਚ ਡਿੱਗ ਰਹੀ ਡਾਈ ਕਿ ਨਹੀਂ।
ਪਾਪਾ, ਇਹ ਤਾਂ ਸਾਫ਼ ਤੇ ਦਿਖੀ ਜਾਂਦੀ ਆ।
ਕੀ?
ਆਹ ਸਿੱਧਾ।
ਇਹ ਬਾਹਰ ਸੁੱਟ ਦਿਆ ਕਰ ਜਿਹੜੀ ਮੋਟੀ ਡਲੀ ਆ, ਜੇ ਨਹੀਂ ਫਿੱਸਦੀ ਵਿੱਚ ਬਾਹਰ ਸੁੱਟ ਦੇ।
ਠੀਕ ਆ। ਨਹੀਂ ਪਾਪਾ।
ਬਾਬਾ ਸਰ ਸਰ ਕਰਕੇ ਚਾਹ ਪੀਂਦਾ।
ਉਹ ਪਈ, ਉਹ ਪਈ ਆ।
ਪਤਾ ਹੁਣ ਤੂੰ ਵਾਪਸ ਜਾਣਾ ਕਿ ਇੱਥੇ ਰਹਿਣਾ?
ਜਾਂ ਵਾਪਸ ਕਿਉਂ ਮੈਂ ਕਦੇ ਜਾਵਾਂ? ਦਾਦੀ ਨੇ ਕਿਹਾ ਜਦੋਂ ਰਾਤ ਨੂੰ ਆ ਗਈ ਨਾ, ਉਦੋਂ ਫਿਰ ਬਣਾ ਲਈ।
ਪਾਗਲਾ ਜਿਹਾ, ਚਾਹ ਦੇ ਵਿੱਚ ਆਉਣਾ ਸੀ ਸਿੱਧਾ ਡਲੀ ਜੀ।
ਤੇ ਢੱਕਣ ਲਾ, ਢੱਕਣ ਕਿਉਂ ਨਹੀਂ ਲਾਇਆਗਾ?
ਪਾਪਾ, ਮੇਰੇ ਹਿਸਾਬ ਨਾਲ ਖਾ
ਚਾਚਾ ਤਾਂ ਮੈਨੂੰ ਲੱਗਦਾ ਇੱਕ ਦੋ ਦਿਨਾਂ ਨੂੰ ਲਾਊਗਾ ਪਾਣੀ। ਹਾਂਜੀ ਮਿੱਤਰੋ, ਤੇ ਬਿਜਾਈ ਤੋਂ ਬਾਅਦ ਫਿਰ ਕੁਝ ਇਸ ਤਰ੍ਹਾਂ ਦਾ ਬਣ ਗਿਆ ਵਾਣ। ਸਾਰਾ ਵਾਣ ਤੁਸੀਂ ਦੇਖ ਸਕਦੇ ਆ। ਆਹ ਥੋੜੀਆਂ ਬਹੁਤੀਆਂ ਸੀ ਪਰਾਲੀ ਦੀਆਂ ਜਿਵੇਂ ਢੇਰੀਆਂ ਰਹਿ ਗਈਆਂ ਸੀ ਥੱਲੇ, ਨਹੀਂ ਦੱਬੀਆਂ ਗਈਆਂ ਸੀਗੀਆਂ, ਉਹ ਥੋੜੀ ਬਹੁਤੀ ਦਿਖਦੀ ਆ ਉੱਪਰ। ਤੇ ਬਾਕੀ ਵਾਣ ਇਸ ਤਰ੍ਹਾਂ ਦਾ ਬਣ ਗਿਆ ਬਿਜਾਈ ਤੋਂ ਬਾਅਦ ਸਾਰਾ। ਹੁਣ ਤੁਹਾਨੂੰ ਦਿਖਾਵਾਂਗੇ ਕਣਕ ਉੱਗਦੀ ਦਾ ਮਾਹੌਲ। ਨਿਕਲ ਆਊਗੀ ਦੋਵਾਂ ਕੁ ਦਿਨਾਂ 'ਚ ਬਾਹਰ ਪੂਰੀ ਚੰਗੀ ਤਰ੍ਹਾਂ।
ਤੇਰਾ ਹੋਇਆ ਨਹੀਂ ਲਿਫਾਫਾ ਵਿਹਲਾ ਅਜੇ? ਲਿਫਾਫਾ ਵਿਹਲਾ ਹੋਇਆ ਨਹੀਂ? ਕਰਦੇ ਕਰਦੇ ਵਿਹਲਾ, ਆ ਜਾ ਚੱਲੀਏ ਫਿਰ। ਅਸੀਂ ਆਏ ਸੀ ਗੁੱਠਾਂ ਗੋਡਣ ਤੇ ਗੁੱਠਾਂ ਤੋਂ ਬਾਅਦ ਥੋੜ੍ਹੀ ਜਿਹੀ ਖਾਦ ਵਧੀ ਸੀਗੀ ਤੇ ਮੈਂ ਕਿਹਾ ਚਲੋ ਪੱਠਿਆਂ ਤੇ ਪਾ ਦਿੰਨੇ ਆ। ਤੇ ਇਹ ਚੋਬਰ ਕਹਿੰਦਾ ਥੋੜ੍ਹੀ ਜਿਹੀ ਮੈਨੂੰ ਵੀ ਪਾ, ਮੈਂ ਵੀ ਆਂਹਦਾ ਪੱਠਿਆਂ ਨੂੰ ਖਾਦ ਪਾਉਣੀ ਆ। ਤੇ ਲੱਗਾ ਪਿਆ ਹੁਣ ਲਿਫਾਫੇ 'ਚ ਦੋ ਕੁ ਬੁੱਕ ਪਾ ਤੇ ਸੀ ਤੇ ਇੰਨੇ ਨਾਲ ਹੀ ਲੱਗਾ ਪਿਆ ਰੇ ਹੁਣ। ਹਾਂ, ਉਹ ਕੋਈ ਨਹੀਂ, ਉਹ ਖੁੱਡ ਜਿਹੀ ਆ ਉੱਥੇ ਕਤੂਰੇ ਸੀਗੇ, ਉਹ ਕਤੂਰੇ ਸੀ ਆਹੋ, ਰਹਿਣ ਦੇ ਕੋਈ ਨਹੀਂ, ਤੂੰ ਆ ਜਾ। ਤੈਨੂੰ ਤਾਂ ਕਿਹਾ ਸੀ ਉੱਧਰ ਮਗਰ ਮਗਰ ਮੋਟਰ ਕੋਲੇ ਪਾ ਦੀਂ, ਇੱਧਰ ਨੂੰ ਤਾਂ ਮੈਂ ਆ ਗਿਆ ਸੀਗਾ। ਹੈਂ, ਤੈਨੂੰ ਤਾਂ ਕਿਹਾ ਸੀ ਮੋਟਰ ਕੋਲੇ ਦੇ ਦੇ ਛਿੱਟਾ ਜਿਹੜੀ ਹੈਗੀ ਭੋਰਾ।
ਹੁਣ ਮੈਂ ਥੋੜ੍ਹੀ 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 ਜਿਹੀ ਦੇਤੀ, ਬਾਕੀ ਇੱਧਰ ਦੇਤੀ।
ਤੇ ਇੱਧਰ ਤਾਂ ਮੈਂ ਲੈ ਹੀ ਆਇਆ ਸੀ ਯਾਰ। ਥੱਕ ਗਿਆ ਹੁਣ? ਥੱਕ ਗਿਆ?
ਹਾਂ, ਥੱਕ।
ਬਸ ਇੰਨੇ ਕੁ ਨਾਲ ਹੀ?
ਆ ਲੈ ਫੜ, ਹੈਂ? ਇਹਨੂੰ ਜੇਬ ਚ ਪਾ ਲਾ।
ਨਹੀਂ, ਨਾਲ ਮੇਰੇ ਵਿਹਲਾ ਫਿਰਦਾ ਫਿਰਦਾ ਹੀ ਥੱਕ ਗਿਆ ਤੂੰ।
ਆ ਲੈ।
ਚੱਲ ਰਹਿਣ ਦੇ, ਕੋਈ ਨਹੀਂ, ਬਸ ਬਸ ਬਸ। ਨਹੀਂ ਫਿਰ ਹੁਣ ਵਿਹਲਾ ਫਿਰਦਾ ਹੀ ਥੱਕ ਗਿਆ ਨਾਲ।
ਹੋਰ ਪਾ ਇਹਨੂੰ।
ਨਹੀਂ, ਮੇਰੀ ਗੱਲ ਸੁਣ, ਵਿਹਲਾ ਫਿਰਦਾ ਹੀ ਥੱਕ ਗਿਆ?
ਹਾਂ, ਥੱਕ ਗਿਆ ਮੈਂ।
ਹੈਂ?
ਹਾਂ।
ਕੰਮ ਤਾਂ ਤੂੰ ਰੁਪਈਏ ਦਾ ਕਰਾਇਆ ਨਹੀਂ ਮੇਰੇ ਨਾਲ ਕੋਈ। ਰੋਟੀ
ਜੇ ਕੋਈ ਹੁਣ ਕਰਾਵਾਂ ਤੇ ਫਿਰ 10 ਰੁਪਈਏ ਦੀ ਸ਼ਰਤ ਆ।
ਰੋਟੀਆਂ ਭੰਨਨੀਆਂ ਤੂੰ ਬਸ।
ਨਹੀਂ, ਜੇ ਮੈਂ ਕੋਈ ਕਰਾਤਾ ਫਿਰ 10 ਰੁਪਈਏ ਦੀ ਸ਼ਰਤ ਆ।
ਕਿੰਨੀਆਂ ਖਾਧੀਆਂ ਆਲੂਆਂ ਵਾਲੀਆਂ ਅੱਜ ਫਿਰ? ਹੈ?
ਕਿਹਨੇ?
ਤੂੰ।
ਮੈਂ?
ਹਾਂ।
ਮੈਨੂੰ ਤਾਂ ਪਤਾ ਨਹੀਂ।
ਗਿਣੀਆਂ ਆ ਤੇਰੀ ਕੁੜੀ ਆ।
ਤੂੰ ਪਹਿਲਾਂ ਇਹ ਦੱਸ ਜੇ ਮੈਂ ਤੇਰੇ ਨਾਲ ਕੰਮ ਕਰਾਤਾ, ਫਿਰ ਤੂੰ 10 ਰੁਪਈਏ ਦੀ ਸ਼ਰਤ।
ਪਹਿਲਾਂ ਮੈਨੂੰ ਇਹ ਦੱਸ, ਆਲੂਆਂ ਵਾਲੀਆਂ ਕਿੰਨੀਆਂ ਖਾਧੀਆਂ?
ਮੈਂ ਗਿਣੀਆਂ ਹੀ ਨਹੀਂ।
ਇਹ ਆ ਸੀਂਢ ਲਵਾਈ ਫਿਰਦਾ ਵੇਖ ਲਾ। ਗਿਣੀਆਂ ਹੀ ਨਹੀਂ, ਚਿਣ ਕੇ ਖਾਧੀਆਂ ਏ।
ਹਾਂ।
ਤਾਂਹੀਓ ਤਾਂ ਆਲੂ ਵਰਗਾ ਬਣਦਾ ਜਾਂਦਾ।
ਤੂੰ ਦੱਸ।
ਚੱਲ ਚੱਲੀਏ, ਆ ਜਾ।
ਤੂੰ ਮੇਰੇ ਨਾਲ ਦੱਸ।
ਆ ਜਾ, ਆ ਜਾ, ਡਿੱਗਦਾ ਨਾ ਫਿਰ।
ਹਾਏ।
ਸਾਲਾ ਲਿੱਦੜ ਨਾ ਹੋਵੇ ਤਾਂ ਲਿੱਦੜ।
ਚੱਲ ਆ। ਪਾਣੀ ਲੈ ਕੇ ਆ ਮੇਰੇ ਵਾਸਤੇ।
ਪਾਣੀ ਕੋਈ ਨਹੀਂ, ਹੁਣ ਘਰੇ ਚੱਲ ਕੇ ਪੀਵਾਂਗੇ। ਹੱਲੇ ਦਾ ਜਮਾਂ ਵਿਹਲਾ ਫਿਰਦਾ ਹੀ ਥੱਕ ਗਿਆ, ਦੱਸ ਲੈ। ਬੈਠਾ ਬੈਠਾ ਹੀ। ਹਾਂ, ਖਾਦ ਤਾਂ ਮੇਰੇ ਨਾਲ ਪੰਜ ਸੱਤ ਬੋਰੀਆਂ ਪਵਾਈਆਂ ਤੂੰ। ਚਲੋ ਠੀਕ ਆ ਵੀ ਮਿੱਤਰੋ, ਪਹੁੰਚਦੇ ਆਂ ਘਰੇ ਤੇ ਫਿਰ ਦੋਵਾਂ ਤਿੰਨਾਂ ਦਿਨਾਂ ਦਾ ਹੀ ਨਿਕਲ ਆਊਗੀ ਕਣਕ। ਫਿਰ ਆਪਾਂ ਸਾਰੀ ਬਾਹਰ ਨਿਕਲਦੀ ਦਿਖਾਵਾਂਗੇ ਕਿਵੇਂ ਉੱਗੀ ਆ ਤੇ ਕੀ ਮਾਹੌਲ ਇਹਦਾ।
ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।